ਪੰਜਾਬ ਤੇ ਹਰਿਆਣਾ ਹਾਈਕੋਰਟ 'ਚ 12ਵੀਂ ਪਾਸ ਲਈ ਨਿਕਲੀ ਭਰਤੀ, ਸੁਣੋ ਕੀ ਹੋਵੇਗੀ ਚੋਣ ਪ੍ਰਕਿਰਿਆ, ਜਾਣੋ ਕਿੰਨੀ ਹੋਣੀ ਚਾਹੀਦੀ ਹੈ ਉਮਰ, ਕਿੰਨੀ ਹੋਵੇਗੀ ਐਪਲੀਕੇਸ਼ਨ ਫੀਸ, ਕੀ ਹੋਵੇਗੀ ਭਰਤੀ ਲਈ ਉਮਰ ਸੀਮਾ। ਦਰਅਸਲ 12ਵੀਂ ਪਾਸ ਲਈ ਸਰਕਾਰੀ ਨੌਕਰੀ ਦਾ ਸੁਨਹਿਰੀ ਮੌਕਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚਪੜਾਸੀ ਦੀਆਂ 300 ਖਾਲੀ ਅਸਾਮੀਆਂ ਲਈ ਅਰਜ਼ੀਆਂ ਮੰਗੀਆਂ ਨੇ। ਇਸ ਲਈ ਅਪਲਾਈ ਕਰਨ ਦੀ ਆਖਰੀ ਮਿਤੀ 20 ਸਤੰਬਰ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਵੈਬਸਾਈਟ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਦੇ ਉੱਤੇ ਜਾ ਕੇ ਅਪਲਾਈ ਕਰ ਸਕਦੇ ਹੋ। ਭਰਤੀ ਲਿਖਤੀ ਪ੍ਰੀਖਿਆ ਤੇ ਸਰੀਰਕ ਟੈਸਟ ਦੇ ਆਧਾਰ ਉੱਤੇ ਹੀ ਹੋਵੇਗੀ। ਇਸ ਭਰਤੀ ਲਈ ਆਨਲਾਈਨ ਅਰਜ਼ੀ 25 ਅਗਸਤ ਤੋਂ ਸ਼ੁਰੂ ਹੋ ਗਈ ਹੈ। ਨੋਟੀਫਿਕੇਸ਼ਨ ਦੇ ਅਨੁਸਾਰ ਚਪੜਾਸੀ ਦੀਆਂ 300 ਖਾਲੀ ਅਸਾਮੀਆਂ ਦੇ ਵਿੱਚੋਂ 243 ਅਸਾਮੀਆਂ ਜਨਰਲ ਸ਼੍ਰੇਣੀ ਦੇ ਉਮੀਦਵਾਰਾਂ ਲਈ ਹਨ, ਜਦੋਂ ਕਿ ਐਸਸੀ, ਐਸਟੀ, ਬੀਸੀ ਲਈ 30 ਅਤੇ ਸਾਬਕਾ ਸੈਨਿਕਾਂ ਲਈ 15 ਅਸਾਮੀਆਂ ਨੇ। ਭਰਤੀ ਲਈ ਉਮਰ ਸੀਮਾ ਕੀ ਹੋਣੀ ਚਾਹੀਦੀ ਹੈ, ਆਓ ਤੁਹਾਨੂੰ ਉਸ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚਪੜਾਸੀ ਦੀ ਭਰਤੀ ਲਈ ਉਮੀਦਵਾਰਾਂ ਦੀ ਉਮਰ ਹੱਦ 18 ਤੋਂ 35 ਸਾਲ ਹੈ, ਜਦਕਿ ਅਪਾਹਜ ਉਮੀਦਵਾਰਾਂ ਨੂੰ 10 ਸਾਲ ਦੀ ਛੋਟ ਮਿਲੇਗੀ ਤੇ ਸਾਬਕਾ ਸੈਨਿਕਾਂ ਨੂੰ ਰੱਖਿਆ ਸੇਵਾ ਦੇ ਬਰਾਬਰ 3 ਸਾਲ ਦੀ ਛੋਟ ਮਿਲੇਗੀ। ਇਸ ਭਰਤੀ ਦੇ ਲਈ ਐਪਲੀਕੇਸ਼ਨ ਫੀਸ ਕੀ ਹੋਏਗੀ, ਆਓ ਤੁਹਾਨੂੰ ਉਸ ਦੇ ਬਾਰੇ ਵੀ ਦੱਸ ਦਿੰਦੇ ਹਾਂ। ਹੋਰ ਰਾਜਾਂ ਦੇ ਜਨਰਲ ਅਤੇ ਐਸਸੀ, ਐਸਟੀ, ਬੀਸੀ ਉਮੀਦਵਾਰਾਂ ਦੀ ਫੀਸ 700 ਰੁਪਏ ਹੋਵੇਗੀ ਤੇ ਉੱਥੇ ਹੀ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਐਸਸੀ, ਐਸਟੀ ਅਤੇ ਬੀਸੀ ਉਮੀਦਵਾਰਾਂ ਦੀ ਫੀਸ 600 ਰੁਪਏ ਹੋਵੇਗੀ, ਜਦਕਿ ਸਾਬਕਾ ਫੌਜੀ 600 ਰੁਪਏ, ਅਪਾਹਜ ਉਮੀਦਵਾਰ 600 ਰੁਪਏ ਹੋਵੇਗੀ। ਤਾਂ ਦੱਸ ਦਈਏ ਕਿ ਚੋਣ ਪ੍ਰਕਿਰਿਆ ਭਰਤੀ ਲਈ ਪਹਿਲਾਂ 100 ਅੰਕਾਂ ਦੀ ਲਿਖਤੀ ਪ੍ਰੀਖਿਆ ਹੋਵੇਗੀ, ਜਿਸ ਦੇ ਵਿੱਚ 50 ਬੋਝ ਚਾਉਣ ਵਾਲੇ ਸਵਾਲ ਪੁੱਛੇ ਜਾਣਗੇ। ਇਹ ਸਵਾਲ general knowledge, general awareness, current affairs ਅਤੇ ਨਿਊਮੈਰੀਕਲ ਐਬਿਲਿਟੀ ਨਾਲ ਸੰਬੰਧਿਤ ਹੋਣਗੇ। Bureau report, daily post Punjabi. Punjab ਤੇ ਹਰਿਆਣਾ ਹਾਈਕੋਰਟ 'ਚ 12ਵੀਂ ਪਾਸ ਲਈ ਨਿਕਲੀ ਭਰਤੀ, ਸੁਣੋ ਕੀ ਹੋਵੇਗੀ ਚੋਣ ਪ੍ਰਕਿਰਿਆ, ਜਾਣੋ ਕਿੰਨੀ ਹੋਣੀ ਚਾਹੀਦੀ ਹੈ ਉਮਰ, ਕਿੰਨੀ ਹੋਵੇਗੀ ਐਪਲੀਕੇਸ਼ਨ ਫੀਸ, ਕੀ ਹੋਵੇਗੀ ਭਰਤੀ ਲਈ ਉਮਰ ਸੀਮਾ। ਦਰਅਸਲ 12ਵੀਂ ਪਾਸ ਲਈ ਸਰਕਾਰੀ ਨੌਕਰੀ ਦਾ ਸੁਨਹਿਰੀ ਮੌਕਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚਪੜਾਸੀ ਦੀਆਂ 300 ਖਾਲੀ ਅਸਾਮੀਆਂ ਲਈ ਅਰਜ਼ੀਆਂ ਮੰਗੀਆਂ ਨੇ। ਇਸ ਲਈ ਅਪਲਾਈ ਕਰਨ ਦੀ ਆਖਰੀ ਮਿਤੀ 20 ਸਤੰਬਰ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਵੈਬਸਾਈਟ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਦੇ ਉੱਤੇ ਜਾ ਕੇ ਅਪਲਾਈ ਕਰ ਸਕਦੇ ਹੋ। ਭਰਤੀ ਲਿਖਤੀ ਪ੍ਰੀਖਿਆ ਤੇ ਸਰੀਰਕ ਟੈਸਟ ਦੇ ਆਧਾਰ ਉੱਤੇ ਹੀ ਹੋਵੇਗੀ।
ਇਸ ਭਰਤੀ ਲਈ ਆਨਲਾਈਨ ਅਰਜ਼ੀ 25 ਅਗਸਤ ਤੋਂ ਸ਼ੁਰੂ ਹੋ ਗਈ ਹੈ। ਨੋਟੀਫਿਕੇਸ਼ਨ ਦੇ ਅਨੁਸਾਰ ਚਪੜਾਸੀ ਦੀਆਂ 300 ਖਾਲੀ ਅਸਾਮੀਆਂ ਦੇ ਵਿੱਚੋਂ 243 ਅਸਾਮੀਆਂ ਜਨਰਲ ਸ਼੍ਰੇਣੀ ਦੇ ਉਮੀਦਵਾਰਾਂ ਲਈ ਹਨ, ਜਦੋਂ ਕਿ ਐਸਸੀ, ਐਸਟੀ, ਬੀਸੀ ਲਈ 30 ਅਤੇ ਸਾਬਕਾ ਸੈਨਿਕਾਂ ਲਈ 15 ਅਸਾਮੀਆਂ ਨੇ। ਭਰਤੀ ਲਈ ਉਮਰ ਸੀਮਾ ਕੀ ਹੋਣੀ ਚਾਹੀਦੀ ਹੈ, ਆਓ ਤੁਹਾਨੂੰ ਉਸ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚਪੜਾਸੀ ਦੀ ਭਰਤੀ ਲਈ ਉਮੀਦਵਾਰਾਂ ਦੀ ਉਮਰ ਹੱਦ 18 ਤੋਂ 35 ਸਾਲ ਹੈ, ਜਦਕਿ ਅਪਾਹਜ ਉਮੀਦਵਾਰਾਂ ਨੂੰ 10 ਸਾਲ ਦੀ ਛੋਟ ਮਿਲੇਗੀ ਤੇ ਸਾਬਕਾ ਸੈਨਿਕਾਂ ਨੂੰ ਰੱਖਿਆ ਸੇਵਾ ਦੇ ਬਰਾਬਰ 3 ਸਾਲ ਦੀ ਛੋਟ ਮਿਲੇਗੀ। ਇਸ ਭਰਤੀ ਦੇ ਲਈ ਐਪਲੀਕੇਸ਼ਨ ਫੀਸ ਕੀ ਹੋਏਗੀ, ਆਓ ਤੁਹਾਨੂੰ ਉਸ ਦੇ ਬਾਰੇ ਵੀ ਦੱਸ ਦਿੰਦੇ ਹਾਂ। ਹੋਰ ਰਾਜਾਂ ਦੇ ਜਨਰਲ ਅਤੇ ਐਸਸੀ, ਐਸਟੀ, ਬੀਸੀ ਉਮੀਦਵਾਰਾਂ ਦੀ ਫੀਸ 700 ਰੁਪਏ ਹੋਵੇਗੀ ਤੇ ਉੱਥੇ ਹੀ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਐਸਸੀ, ਐਸਟੀ ਅਤੇ ਬੀਸੀ ਉਮੀਦਵਾਰਾਂ ਦੀ ਫੀਸ 600 ਰੁਪਏ ਹੋਵੇਗੀ, ਜਦਕਿ ਸਾਬਕਾ ਫੌਜੀ 600 ਰੁਪਏ, ਅਪਾਹਜ ਉਮੀਦਵਾਰ 600 ਰੁਪਏ ਹੋਵੇਗੀ। ਤਾਂ ਦੱਸ ਦਈਏ ਕਿ ਚੋਣ ਪ੍ਰਕਿਰਿਆ ਭਰਤੀ ਲਈ ਪਹਿਲਾਂ 100 ਅੰਕਾਂ ਦੀ ਲਿਖਤੀ ਪ੍ਰੀਖਿਆ ਹੋਵੇਗੀ, ਜਿਸ ਦੇ ਵਿੱਚ 50 ਬੋਝ ਚਾਉਣ ਵਾਲੇ ਸਵਾਲ ਪੁੱਛੇ ਜਾਣਗੇ। ਇਹ ਸਵਾਲ general knowledge, general awareness, current affairs ਅਤੇ ਨਿਊਮੈਰੀਕਲ ਐਬਿਲਿਟੀ ਨਾਲ ਸੰਬੰਧਿਤ ਹੋਣਗੇ। Bureau report, daily post Punjabi.